ਹਾਂਜੀ ਸੰਗਤ ਜੀ, ਕੀ ਆਹ ਹੋ ਸਕਦਾ ਹੈ ਜੋ ਆਹ ਸੁਣਨ ਦੇ ਵਿੱਚ ਆਇਆ? ਕੀ ਤੁਸੀਂ ਇਸ ਬਾਰੇ ਦੱਸ ਸਕਦੇ ਹੋ ਕਿ ਇਹ ਸੱਚ ਹੋ ਸਕਦਾ ਹੈ? ਪਹਿਲਾਂ ਸਾਰੀ ਵੀਡੀਓ ਦੇਖੋ ਤੇ ਧਿਆਨ ਨਾਲ ਸੁਣੋ ਤੇ ਸ਼ੇਅਰ ਕਰਿਓ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਜੋ ਦੇਖ ਰਹੇ ਹੋ, ਇਹ ਬੇਰੀ ਹੈ। ਇਹਨੂੰ ਬੇਰ ਸਾਹਿਬ ਵੀ ਕਹਿੰਦੇ ਆ। ਇਹ ਬੇਰ ਸਾਹਿਬ ਕਿੱਥੇ ਹੈ, ਬੇਰੀ ਕਿੱਥੇ ਹੈ? ਵਿਸ਼ਾਲ ਬੇਰੀ ਹੈ। ਇਹ ਪਿੰਡ ਮਹਿਰਾਜ ਗੁਰੂਸਰ ਵਿਖੇ ਹੈ। ਇਸ ਬੇਰੀ ਦੇ ਨਾਲ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਤੀਸਰਾ ਜਿਹੜਾ ਜੰਗ ਹੋਇਆ ਸੀ ਮਹਿਰਾਜ ਦਾ, ਉਹਦੇ ਨਾਲ, ਇਸ ਬੇਰੀ ਦੇ ਨਾਲ ਉਦੋਂ ਘੋੜਾ ਬੰਨ੍ਹਿਆ ਗਿਆ ਸੀ। ਤੇ ਇੱਥੇ ਆਹ ਮਨੌਤ ਹੈ, ਦੇਖੋ, ਸੁਣਨ ਦੇ ਵਿੱਚ ਆਇਆ ਹੈ, ਕਹਿੰਦੇ ਵੀ ਲੋਕਾਂ ਦੀ ਇਹ ਮਨੌਤ ਹੈ ਕਿ ਜਿਹੜਾ ਇੱਥੇ ਕੋਈ ਆਪਣਾ ਇੱਟਾਂ ਦੇ ਨਾਲ ਘਰ ਬਣਾ ਕੇ ਜਾਂਦਾ ਹੈ ਨਾ, ਇੱਟਾਂ ਦੇ ਨਾਲ ਐਂ ਆਰਜੀ ਤੌਰ ਤੇ, ਕਹਿੰਦੇ ਉਹਦਾ ਘਰ ਬਣ ਜਾਂਦਾ ਹੈ। ਇਹ ਲੋਕਾਂ ਦਾ ਮੰਨਣਾ ਹੈ। ਇਹ ਤੁਸੀਂ ਹੁਣ ਵੀਡੀਓ ਵੇਖ ਕੇ ਜ਼ਰੂਰ ਇਸ ਗੱਲ ਦਾ ਨਿਰਣਾ ਕਰਨਾ ਕਿ ਕੀ ਇਹ ਸੱਚ ਹੈ। ਸੁਣਨ ਦੇ ਵਿੱਚ ਆਇਆ ਕਿ ਇਹ ਹੈ ਤਾਂ ਸੱਚ ਕਿ ਸੰਗਤਾਂ ਜਿਹੜੀਆਂ ਜਿਹੜੀਆਂ ਵੀ ਹੁਣ ਤੱਕ ਇੱਥੇ ਘਰ ਬਣਾ ਕੇ ਗਈਆਂ ਨੇ, ਆਹ ਕੁਝ ਇੱਟਾਂ ਦਾ ਘਰ ਬਣਾ ਕੇ ਗਈਆਂ ਤੇ ਅਰਦਾਸ ਕਰਕੇ ਗਈਆਂ ਨੇ, ਤਾਂ ਉਹਨਾਂ ਦੀ ਜਿਹੜੀ ਭਾਵਨਾ ਹੈ, ਸੁਣਨ ਦੇ ਵਿੱਚ ਆਇਆ ਕਿ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਪੂਰੀ ਕੀਤੀ ਹੈ। ਬਾਕੀ ਸੰਗਤ ਜੀ, ਤੁਸੀਂ ਆਪ ਇਸ ਗੱਲ ਦਾ ਜ਼ਰੂਰ ਨਿਰਣਾ ਕਰਿਓ। ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਓ। ਕਹਿੰਦੇ ਵੀ ਆਹ ਇੱਟਾਂ ਦਾ ਘਰ ਬਣਾ ਕੇ ਭਾਵਨਾ ਪੂਰੀ ਹੋ ਜਾਂਦੀ ਹੈ। ਸ਼ੇਅਰ ਵੱਧ ਤੋਂ ਵੱਧ ਕਰਿਓ ਜੀ। ਧੰਨਵਾਦ।